ਰਾਜ ਕਰੇਗਾ ਖਾਲਸਾ। ਤੇ ਵੀਰੋ, ਇੱਕ ਦਿਨ ਖਾਲਸੇ ਨੇ ਰਾਜ ਕਰਨਾ ਹੀ ਕਰਨਾ ਆ। ਗੁਰੂ ਦੀ ਲਾਡਲੀ ਫੌਜ ਨੇ ਰਾਜ ਕਰਨਾ ਹੀ ਕਰਨਾ ਏ, ਤੁਹਾਨੂੰ ਮੈਂ ਕਹਿ ਦਿੰਦਾ ਆ। ਪਰ ਜਦੋਂ ਤੱਕ ਨਿਹੰਗ ਸਿੰਘ ਇੱਕ ਝੰਡੇ ਥੱਲੇ ਨਹੀਂ ਆਉਂਦੇ, ਉਦੋਂ ਤੱਕ ਰਾਜ ਨਹੀਂ ਹੋਏਗਾ। ਨਿਹੰਗ ਸਿੰਘ ਬਹੁਤ ਸਾਰੀਆਂ ਜਥੇਬੰਦੀਆਂ ਬਣਾ ਚੁੱਕੇ ਨੇ, ਬਹੁਤ ਸਾਰੇ ਜਥੇਦਾਰ ਬਣ ਚੁੱਕੇ ਨੇ ਔਰ ਆਪਸ ਮੇਂ ਹੀ ਲੜਦੇ ਰਹਿੰਦੇ ਨੇ। ਨਿਹੰਗ ਸਿੰਘ ਇੱਕ ਹੋ ਜਾਣ। ਜਦੋਂ ਨਿਹੰਗ ਸਿੰਘ ਇੱਕ ਹੋ ਗਏ ਤੇ ਪੂਰੇ ਨਿਹੰਗ ਸਿੰਘਾਂ ਦਾ ਇੱਕ ਜਥੇਦਾਰ ਹੋਇਆ ਤੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਨਿਹੰਗ ਸਿੰਘ ਇਕੱਠੇ ਹੋ ਗਏ ਤੇ ਪੂਰੀ ਦੁਨੀਆ ਤੇ ਨਿਹੰਗ ਸਿੰਘਾਂ ਦਾ ਹੀ ਰਾਜ ਹੋਣਾ, ਗੁਰੂ ਦੀ ਲਾਡਲੀ ਫੌਜ ਦਾ ਹੀ ਰਾਜ ਹੋਣਾ ਆ। ਇਹ ਮੇਰੇ ਕੋਲ ਲਿਖ ਕੇ ਲੈ ਲਓ, ਮੈਂ ਕਹਿ ਦਿੰਦਾ ਗੱਲ। ਇਹ ਜਿਹੜੀਆਂ ਟੈਕਨੋਲੋਜੀਆਂ ਆ ਜਾਪਾਨ ਦੀਆਂ, ਚੀਨ ਦੀਆਂ, ਅਮਰੀਕਾ ਦੀਆਂ, ਇਹ ਸਭ ਇਹੋ ਜਿਹਾ ਤੂਫਾਨ ਆਉਣਾ, ਇਹੋ ਜਿਹਾ ਤੂਫਾਨ ਆਉਣਾ, ਇਹੋ ਜਿਹਾ ਮੀਂਹ ਪੈਣਾ, ਇਹ ਸਭ ਮਿਸ ਹੋ ਜਾਣੀਆਂ, ਇਹ ਨਹੀਂ ਚੱਲਣੀਆਂ। ਉਦੋਂ ਫਿਰ ਨਿਹੰਗ ਸਿੰਘਾਂ ਦੀ ਤੇਗ ਚੱਲਣੀ ਆ, ਤੇਗ। ਤੇ ਨਿਹੰਗ ਸਿੰਘਾਂ ਨੇ ਹੀ ਨਿਊ ਵਰਲਡ ਆਰਡਰ ਕ੍ਰੀਏਟ ਕਰਨਾ ਆ, ਤਾਂ ਹੀ ਦੁਨੀਆ ਵਿੱਚ ਲੋਕ ਸੁੱਖ ਦਾ ਸਾਹ ਲੈ ਸਕਣਗੇ, ਤਾਂ ਹੀ ਸੱਚ ਦਾ ਰਾਜ ਆਏਗਾ, ਤਾਂ ਹੀ ਲੋਕਾਂ ਨਾਲ ਨਿਆਂ ਹੋਏਗਾ, ਤਾਂ ਹੀ ਕਿਸੇ ਨਾਲ ਧੋਖਾ ਨਹੀਂ ਹੋਏਗਾ। ਸੱਚ ਦਾ ਰਾਜ ਸਿਰਫ ਨਿਹੰਗ ਸਿੰਘ ਲਿਆ ਸਕਦੇ ਹੈ, ਪਰ ਉਸ ਵਾਸਤੇ ਨਿਹੰਗ ਸਿੰਘਾਂ ਦਾ ਇੱਕ ਹੋਣਾ ਬਹੁਤ ਜ਼ਰੂਰੀ ਹੈ। ਇਹ ਬਹੁਤ ਸਾਰੀਆਂ ਜਥੇਬੰਦੀਆਂ ਨਿਹੰਗ ਸਿੰਘਾਂ ਦੀ ਤਾਕਤ ਨੂੰ ਕਮਜ਼ੋਰ ਕਰਦੀਆਂ ਵੀਰੋ, ਕਮਜ਼ੋਰ ਕਰਦੀਆਂ ਆ। ਤੇ ਜਿਹੜੇ ਵਿੱਚ ਕੁਛ ਘਟੀਆ ਲੋਕ ਸ਼ਾਮਿਲ ਹੋਏ ਹੋਏ, ਉਹਨਾਂ ਨੂੰ ਵੀ ਬਾਹਰ ਕੱਢਣਾ ਪੈਣਾ ਆ। ਅਸਲੀ ਨਿਹੰਗ ਸਿੰਘ ਜਦੋਂ ਇਕੱਠੇ ਹੋ ਗਏ ਤੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਗਏ ਤੇ ਇੱਕ ਜਥੇਦਾਰ ਦੀ ਰਹਿਨੁਮਾਈ 'ਚ ਇਕੱਠੇ ਹੋ ਗਏ, ਉਦੋਂ ਹੀ ਦੁਨੀਆ ਤੇ ਨਿਹੰਗ ਸਿੰਘਾਂ ਦਾ ਰਾਜ ਆ ਜਾਣਾ ਆ। ਤੇ ਅਮਰੀਕਾ, ਰੂਸ, ਚੀਨ, ਜਾਪਾਨ, ਇਹਨਾਂ ਦੀ ਤਾਕਤ ਜ਼ੀਰੋ ਹੋ ਜਾਣੀ ਆ। ਅਗਲਾ ਵਰਲਡ ਆਰਡਰ ਨਿਹੰਗ ਸਿੰਘ ਲੈ ਕੇ ਆਉਣਗੇ। ਵੀਰੋ, ਜਿੱਥੇ ਵੀ ਕੋਈ ਨਿਹੰਗ ਸਿੰਘ ਮਿਲਦਾ ਆ, ਉਹਨਾਂ ਨੂੰ ਉੱਥੇ ਹੀ ਮੱਥਾ ਟੇਕੋ, ਮੱਥਾ ਟੇਕੋ ਤੇ ਉਹਨਾਂ ਨੂੰ ਕਹੋ, "ਬਾਬਾ ਜੀ ਇੱਕ ਹੋ ਜਾਓ, ਬਾਬਾ ਜੀ ਇੱਕ ਹੋ ਜਾਓ।" ਚਲੋ ਵੀਰੋ, ਜੇ ਅਸੀਂ ਸੱਚੀਂ ਦੁਨੀਆ ਦਾ ਭਲਾ ਕਰਨਾ ਚਾਹੁੰਦੇ ਆਂ ਤੇ ਅਸੀਂ ਨਿਹੰਗ ਸਿੰਘਾਂ ਕੋਲ ਚੱਲੀਏ ਤੇ ਜਿੱਥੇ ਵੀ ਨਿਹੰਗ ਸਿੰਘ ਨੇ, ਉਹਨਾਂ ਨੂੰ ਇਹੋ ਹੀ ਜਾ ਕੇ ਕਹੋ, ਬਾਬਾ ਜੀ, ਮੱਥਾ ਟੇਕ ਕੇ, "ਬਾਬਾ ਜੀ ਇੱਕ ਹੋ ਜਾਓ, ਸਾਰੇ ਨਿਹੰਗ ਸਿੰਘ ਇੱਕ ਹੋ ਜਾਓ," ਕਿਉਂਕਿ ਦੁਨੀਆ ਨੂੰ ਤਾਰ ਨਿਹੰਗ ਸਿੰਘ ਹੀ ਸਕਦੇ, ਗੁਰੂ ਦੀ ਲਾਡਲੀ ਫੌਜ ਹੀ ਤਾਰ ਸਕਦੀ ਦੁਨੀਆ ਨੂੰ। ਇਹ ਟੈਂਕਾਂ ਤੋਪਾਂ ਵਾਲੇ, ਇਹ ਡਰੋਨਾਂ ਵਾਲੇ, ਜਹਾਜ਼ਾਂ ਵਾਲੇ, ਇਹ ਸਿਰਫ ਬੰਬ ਸੁੱਟ ਸੁੱਟ ਕੇ ਦੁਨੀਆ ਨੂੰ ਤਬਾਹ ਹੀ ਕਰ ਸਕਦੇ ਆ ਵੀਰੋ, ਤਬਾਹ ਹੀ ਕਰ ਸਕਦੇ ਆ। ਸ਼ਾਂਤੀ ਤੇ ਸੱਚ ਦਾ ਰਾਜ ਸਿਰਫ ਨਿਹੰਗ ਸਿੰਘ ਲਿਆ ਸਕਦੇ ਆ, ਸਿਰਫ ਨਿਹੰਗ ਸਿੰਘ। ਤੇ ਉਹ ਰਾਜ ਉਦੋਂ ਆਉਣਾ ਆ ਜਦੋਂ ਪੂਰੀ ਨਿਹੰਗ ਸਿੰਘ ਸਮੁੱਚੀ ਕੌਮ ਇੱਕ ਹੋ ਜਾਊਗੀ, ਸਾਰੇ ਨਿਹੰਗ ਸਿੰਘ ਇੱਕ ਹੋ ਜਾਣਗੇ। ਫਿਰ ਦੇਖਿਓ ਤਾਕਤ ਕਿਵੇਂ ਫਿਰ 96 ਕਰੋੜੀ ਖਾਲਸਾ ਉਤਪੰਨ ਹੁੰਦਾ ਆ ਚਾਰ ਚੁਫੇਰਿਓਂ ਵੀਰੋ, ਫਿਰ ਦੇਖਿਓ। ਇਹ ਹੁਣ ਕਈਆਂ ਨੇ ਕਹਿਣਾ ਪਰਾਗੇ ਖਾ ਕੇ ਗੱਲਾਂ ਕਰਨ ਡਿਆ। ਨਹੀਂ ਵੀਰੋ, ਇਹ ਗੱਲਾਂ ਮੇਰੀਆਂ ਸੱਚੀਆਂ ਆ। ਜਿੱਥੇ ਵੀ ਨਿਹੰਗ ਸਿੰਘ ਮਿਲਦੇ ਆ, ਉਹਨਾਂ ਨੂੰ ਮੱਥਾ ਟੇਕੋ ਤੇ ਉਹਨਾਂ ਨੂੰ ਕਹੋ, ਬਾਬਾ ਜੀ ਇੱਕ ਹੋ ਜਾਓ, ਬਾਬਾ ਜੀ ਇੱਕ ਹੋ ਜਾਓ ਤੇ ਦੁਨੀਆ ਦਾ ਭਲਾ ਕਰ ਦੋ, ਦੁਨੀਆ ਦਾ ਭਲਾ ਕਰ ਦੋ। ਤੇ ਜਦੋਂ ਖਾਲਸਾ ਇੱਕ ਹੋ ਗਿਆ, ਨਿਹੰਗ ਸਿੰਘ ਇੱਕ ਹੋ ਗਏ, ਫਿਰ ਪੂਰੀ ਦੁਨੀਆ ਤੇ ਨਿਹੰਗ ਸਿੰਘਾਂ ਨੇ ਰਾਜ ਕਰਨਾ ਆ। ਤੇ ਵੀਰੋ, ਆਪਾਂ ਨਿਹੰਗ ਸਿੰਘ ਨਹੀਂ ਹੈਗੇ, ਪਰ ਨੀਲੀ ਪੱਗ ਆਪਾਂ ਵੀ ਬੰਨ੍ਹ ਲਈ ਆ ਵੀਰੋ, ਨੀਲੀ ਪੱਗ ਆਪਾਂ ਵੀ ਬੰਨ੍ਹ ਲਈ ਆ ਤੇ ਗੁੱਟ 'ਚ ਕੜਾ ਆਪਾਂ ਵੀ ਪਾਇਆ ਹੋਇਆ ਆ। ਪੂਰੀ ਦਾੜ੍ਹੀ ਨਹੀਂ ਰੱਖੀ, ਪਰ ਦਾੜ੍ਹੀ ਵੀ ਰੱਖੀ ਹੋਈ ਆ, ਮੁੱਛਾਂ ਵੀ ਰੱਖੀਆਂ ਹੋਈਆਂ ਆ। ਗੁਰੂ ਘਰ ਵੀ ਜਾਈਦਾ, ਗੁਰਦੁਆਰੇ ਮੱਥਾ ਵੀ ਟੇਕੀਦਾ ਆ ਤੇ ਸੇਵਾ ਵੀ ਕਰੀਦੀ ਆ। ਕਿਉਂ? ਕਿਉਂਕਿ ਪਤਾ ਮੈਨੂੰ ਦੁਨੀਆ ਨੂੰ ਸਹੀ ਰਸਤੇ ਸਿਰਫ ਨਿਹੰਗ ਸਿੰਘ ਹੀ ਪਾ ਸਕਦੇ ਆ। ਇਹ ਤੋਪਾਂ ਟੈਂਕਾਂ ਵਾਲੇ ਦੁਨੀਆ ਨੂੰ ਬਰਬਾਦ ਹੀ ਕਰ ਸਕਦੇ ਆ। ਇਸ ਵਾਸਤੇ ਮੇਰੀ ਹੱਥ ਜੋੜ ਕੇ ਨਿਹੰਗ ਸਿੰਘਾਂ ਨੂੰ ਬੇਨਤੀ ਆ, ਇੱਕ ਹੋ ਜਾਓ। ਇਹ ਬਹੁਤ ਜਥੇਬੰਦੀਆਂ ਤਾਕਤ ਨੂੰ ਕਮਜ਼ੋਰ ਕਰਦੀਆਂ ਆ, ਇਹ ਬਹੁਤ ਜਥੇਬੰਦੀਆਂ ਖਤਮ ਕਰੋ। ਨਿਹੰਗ ਸਿੰਘਾਂ ਦੀ ਇੱਕੋ ਜਥੇਬੰਦੀ ਹੋਵੇ, ਇੱਕੋ ਨਿਸ਼ਾਨ ਸਾਹਿਬ ਥੱਲੇ ਨਿਹੰਗ ਸਿੰਘ ਇਕੱਠੇ ਹੋਣ, ਇੱਕੋ ਜਥੇਦਾਰ ਹੋਵੇ, ਫਿਰ ਦੇਖਿਓ ਦੁਨੀਆ ਦੀਆਂ ਤਾਕਤਾਂ ਕਿਵੇਂ ਨਿਹੰਗ ਸਿੰਘਾਂ ਅੱਗੇ ਜ਼ੀਰੋ ਹੋ ਜਾਣਗੀਆਂ, ਜ਼ੀਰੋ। ਵੀਰੋ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ। ਤੇ ਹੋਣਾ ਇੱਕ ਦਿਨ ਇਦਾਂ ਹੀ ਆ, ਭਾਵੇਂ ਤੁਸੀਂ ਜੋ ਮਰਜ਼ੀ ਸਮਝੀ ਜਾਓ ਕਿ ਮੈਂ ਗਲਤ ਕਹਿ ਰਿਹਾ, ਮੈਂ ਪਰਾਗੇ ਖਾਧੇ ਆ, ਮੈਂ ਭੰਗ ਪੀਤੀ ਆ, ਨਹੀਂ, ਉਹ ਜੋ ਵੀ ਆ, ਪਰ ਇੱਕ ਸੱਚੀ ਗੱਲ ਆ, ਇਦਾਂ ਹੀ ਹੋਣਾ ਵੀਰੋ। ਨਿਹੰਗ ਸਿੰਘ ਹੀ ਦੁਨੀਆ ਦੀ ਮੁਕਤੀ ਤੇ ਨਿਊ ਵਰਲਡ ਲਾ ਸਕਦੇ ਆ। ਦੁਨੀਆ 'ਚ ਸੱਚ ਦਾ ਰਾਜ ਨਿਹੰਗ ਸਿੰਘਾਂ ਦੇ ਦੁਆਰਾ ਹੀ ਹੋਣਾ ਆ। ਉਹ ਉਦੋਂ ਹੋਣਾ ਆ ਜਦੋਂ ਸਾਰੇ ਨਿਹੰਗ ਸਿੰਘ ਇੱਕ ਹੋ ਜਾਣਗੇ ਤੇ ਪੂਰੀ ਪਾਵਰ ਨਿਹੰਗ ਸਿੰਘਾਂ ਕੋਲ ਹੋਏਗੀ। ਇਹ ਲੰਡੀਆਂ ਬੁੱਚੀਆਂ ਸਾਰੀਆਂ ਤਾਕਤਾਂ ਜਿਹੜੀਆਂ ਦੁਨੀਆ 'ਚ ਬਣੀਆਂ ਫਿਰਦੀਆਂ ਆ, ਇਹ ਸਭ ਜ਼ੀਰੋ ਹੋ ਜਾਣੀਆਂ ਆ ਤੇ ਸਾਡਾ ਰਾਜ ਆਉਣਾ, ਆਪਣਾ ਰਾਜ। ਪੂਰੀ ਦੁਨੀਆ ਤੇ ਪੰਜਾਬ ਨੇ ਰਾਜ ਕਰਨਾ ਵੀਰੋ, ਪੂਰੀ ਦੁਨੀਆ ਤੇ ਪੰਜਾਬ ਨੇ ਰਾਜ ਕਰਨਾ ਆ। ਉਹ ਕਰਾਉਣਾ ਆ ਲਾਡਲੀ ਫੌਜ ਨੇ, ਕਿਉਂਕਿ ਜਦੋਂ ਨਿਹੰਗ ਸਿੰਘ ਤੇਗ ਫੜ ਲੈਂਦੇ ਆ, ਫਿਰ 1.25 ਲੱਖ ਦੇ ਅੱਗੇ ਇੱਕੋ ਨਿਹੰਗ ਸਿੰਘ ਅੱਗੇ ਲਾ ਕੇ ਭਜਾ ਦਿੰਦਾ ਵੇ। ਫਿਰ ਨਿਹੰਗ ਸਿੰਘ ਇੱਕ ਤਾਕਤ ਬਣ ਜਾਂਦੀ, ਇੱਕ ਰੁਦਰ ਰੂਪ ਲੈ ਲੈਂਦਾ ਨਿਹੰਗ ਸਿੰਘ। ਤੇ ਵੀਰੋ, ਬਹੁਤ ਜਲਦੀ ਉਹ ਟਾਈਮ ਆਉਣ ਵਾਲਾ ਆ, ਜਿਵੇਂ ਨਿਹੰਗ ਸਿੰਘ ਇਕੱਠੇ ਹੋਣਗੇ ਵੀਰੋ, ਉਵੇਂ ਹੀ 96 ਕਰੋੜੀ ਖਾਲਸਾ ਉਤਪੰਨ ਹੋ ਜਾਏਗਾ ਤੇ ਉਵੇਂ ਹੀ ਸੱਚ ਦਾ ਰਾਜ ਪੂਰੀ ਦੁਨੀਆ ਤੇ ਆ ਜਾਏਗਾ ਵੀਰੋ। ਵੀਡੀਓ ਸ਼ੇਅਰ ਕਰ ਦਿਓ ਵੀਰੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।